ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਟੌਪ ਕੁਆਲਿਟੀ ਦੀਆਂ ਤਾਜ਼ੀਆਂ ਸੂਈਆਂ ਮੱਝਾਂ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਜਾਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
7588883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਕਿੰਨਵਾਂ ਸੂਆ ਹੈ?
ਇਹ ਭਰਾ ਮੇਰਾ ਤੀਜਾ ਸੂਆ ਮੱਝ ਆ।
ਤੀਜਾ ਸੂਆ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਹੈ?
ਦੂਜੇ ਸੂਏ 13-14 ਕਿਲੋ ਦਿੱਤਾ ਹੋਇਆ ਮਾਲਕ ਕਹਿੰਦੇ।
ਦੂਜੇ ਸੂਏ
ਆਪਣੇ ਕੋਲ ਤਾਂ ਹੁਣ ਆਈਆਂ ਨੇ, ਦੋਨੇ ਹਰਿਆਣੇ ਚੋਂ ਆਈਆਂ ਨੇ।
ਆਪਣੇ ਕੋਲੇ ਵੀਰ ਕਹਿੰਦਾ ਹੁਣ ਆਈਆਂ ਨੇਗੀਆਂ, ਤਕਰੀਬਨ ਮਿੰਟ 10-12 ਹੀ ਹੋ ਗਏ।
ਹਾਂ।
ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਸੂਈ ਇਹ ਬਈ ਰਾਤ ਦੀ ਹੈ।
ਰਾਤ ਦੀ ਸੂਈ ਹੈ, ਜੇਰ ਜੱਪਾ ਬਿਲਕੁਲ ਡਨ ਹੈ।
ਹਾਂ, ਉਹ ਡਨ ਆ ਜਮਾ।
ਰਾਤ ਦੀ ਸੂਈ ਹੈ। ਬੱਚਾ ਤੁਹਾਨੂੰ ਦੋਸਤੋ ਆਪਾਂ ਚੁੰਗਦਾ ਦਿਖਾਤਾ, ਚੰਗੀ ਤਰ੍ਹਾਂ ਤੋਰ ਕੇ ਧਾਰਾਂ ਮਾਰ ਕੇ।
ਮਗਰ ਕੱਟੀ ਹੈ। ਮਗਰ ਕੱਟੀ ਹੈ।
ਮਾਂਗਰ ਕੱਟੀ ਹੈ। ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਬੱਚਾ ਬੰਨ੍ਹ ਦੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ, ਬਿਲਕੁਲ ਤਾਜ਼ੀ ਸੂਈ ਹੋਈ।
ਅਗਲਾ ਕਹਿੰਦਾ 10 ਦਿਨਾਂ ਦੀ ਵਿੱਚ ਨਾੜੂ ਆਪਾਂ ਪੱਕੇ ਥਾਂ 'ਤੇ ਲੈ ਲੂ ਜਾਂਦੇ ਨੇ। ਆਹ ਦੇਖ ਲੈ ਬਾਈ, ਤੂੰ ਨੇੜੇ ਦਿਖਾ ਦੇ, ਕੱਚਾ ਨਾੜੂ ਆ ਜਮਾ, ਰਾਤ ਦੀ ਸੂਈ ਵੀ।
ਆਹ ਦੇਖ ਸਕਦੇ ਹੋ ਦੋਸਤੋ, ਰਾਤ ਦੀ ਸੂਈ ਆ, ਮੱਝ ਨੇ ਹਜੇ ਪ੍ਰੋਪਰ ਪੁੜਾ ਵੀ ਨਹੀਂ ਚੱਕਿਆ।
ਹਾਂ,
ਥਣ ਥਣੌੜ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਐਨ ਪਲੀ ਸਮੀ ਜਾਤ ਬਰੀਡ ਵਾਲੀ ਮੱਝ। ਬਾਕੀ ਤੁਸੀਂ ਕਲਰ ਤੋਂ ਹੀ ਅੰਦਾਜ਼ਾ ਲਾ ਸਕਦੇ ਹੋਗੇ। ਵੀਰ ਕਹਿੰਦਾ ਵੀ ਜਿਹੜੀ ਆਪਣੀ ਹਰਿਆਣਾ ਚੋਂ ਲਈ ਹੁੰਦੀ ਆ ਉਹ ਹਰਿਆਣਾ ਚੋਂ ਦੱਸਦੇ, ਜਿਹੜੀ ਪੰਜਾਬ ਚੋਂ ਲਈ ਹੁੰਦੀ ਆ ਪੰਜਾਬ ਚੋਂ। ਬਿਲਕੁਲ ਐਨ ਰਸੀਅਨ ਟੈਂਕ ਵਰਗੀ ਮੱਝ ਹੈਗੀ, ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਹੱਥੀ ਚਵਾਈ ਵਾਲਾ ਲੱਗਿਆ, ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਹਵਾਨੇ ਦੀਆਂ ਪੰਡਾਂ ਹੀ ਨੇਗੀਆਂ ਇਹਦੇ ਥੱਲੇ। ਹੁਣ ਦੋਸਤੋ ਸਵੇਰ ਦੀ ਰਾਤ ਦੀ ਸੂਈ ਆ ਵੀਰੇ, ਰਾਤ ਦੀ ਸੂਈ ਆ।
ਰਾਤ ਦੀਆਂ ਰਾਤ
ਸਵੇਰੇ ਵੀਰ ਕਹਿੰਦਾ ਵੀ 3-2.5 ਕਿਲੋ ਬੋਲੀ ਕੱਢੀ ਹੋਈ ਹੈ।
ਬੌਲਾ ਕੱਢਿਆ ਬੱਚਾ ਚੰਗਾ ਕੇ,
ਆਪਾਂ ਹਰਿਆਣੇ ਚੋਂ ਪਰਚੇਜ ਕੀਤੀਆਂ ਨੇ, ਜਾਤ ਕੁਆਲਿਟੀ ਵਾਲੀਆਂ ਮੱਝਾਂ ਚੰਗੀਆਂ, ਵਾਜਬ ਰੇਟ ਵੀਡੀਓ ਦੇ ਵਿੱਚ।
ਆਪਾਂ ਆਪ ਕੱਢਿਆ ਬੌਲਾ ਉੱਥੇ ਜਾ ਕੇ।
ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਦੋਸਤੋ। ਬਾਕੀ ਅਡਰ ਕੁਆਲਿਟੀ ਦੇਖ ਲਓ ਦੋਨੇ ਮੱਝਾਂ ਦੀ, ਬਹੁਤ ਸ਼ਾਨਦਾਰ ਬਾਕਮਾਲ ਅਡਰ ਕੁਆਲਿਟੀ ਹੈ। ਚਵਾਈ ਦੀ ਵੀਰੇ ਪੋਲੀ ਹੈ,
ਉਹ ਮੈਂ ਕਹਿੰਦਾ ਇੱਕ ਨੰਬਰ ਭਰਾ ਮੇਰਾ, ਆਪਾਂ ਮਾੜੀ ਮੈਂ ਨਹੀਂ ਲੈਂਦੇ ਚਵਾਈ ਵਾਲੀ।
ਘਰੇ ਚੋਣ ਵਾਲੇ ਚਵਾਈ ਦੀ ਵੀਰ ਕਹਿੰਦਾ ਆਪਾਂ ਮਾੜੀ ਮੈਂਹ ਨਹੀਂ ਲੈਂਦੇ, ਬਿਲਕੁਲ ਐਨ ਠੰਡੀ ਸੀਲ ਸ਼ਾਂਤ ਸੁਭਾਅ ਲਈ।
ਲੈ ਦੇਖ, ਨਲਕੇ ਵਾਂਗੂ ਚੱਲਦੀ ਐ।
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ, ਕੱਲਾ ਕੱਲਾ ਨਿੱਕੜਵਾਂ ਫੁੱਟ ਫੁੱਟ ਤੇ ਥਣ ਲੱਗਿਆ। ਚਵਾਈ ਐਦਾਂ ਦੀ ਹੈ ਜਿਵੇਂ ਗਾਵਾਂ ਦੀ ਹੁੰਦੀ ਹੈ। ਵੀਰੇ ਮਗਰ ਚ ਵੀ ਮਾਰਦੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼। ਵੀਰੇ ਤੋਰ ਕੇ ਵੀ ਦਿਖਾਤੀ, ਬੱਚਾ ਵੀ ਦੱਸਤਾ, ਮਗਰ ਕੱਟੀ ਕੀ ਹੈ, ਸੂਈ ਵੀ ਕਿੰਨੇ ਟਾਈਮ ਦੀ ਇਹ ਵੀ ਦੱਸਤਾ, ਤੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਭਰਾ ਮੇਰੇ ਲੋਕ ਤਾਂ ਇਹੋ ਜਿਹੀਆਂ ਮਈਆਂ ਦਾ ਡੂਢ ਡੂਢ ਲੱਖ, ਇੱਕ 40 40 ਮੰਗੀਆਂ, ਇੱਕ 10 ਦੀ ਆਪਾਂ ਹਾਂ ਲਾਈ ਐ।
1,10,000 ਦੀ ਹਾਂ ਨਾ ਕੀ। ਦੁੱਧ ਵੀਰੇ ਐਤਕੀ ਕਿੰਨਾ ਕੁ ਦੇ ਦੂਗੀ?
ਮੇਰੇ ਕੋਲੋਂ ਯਾਰ 13 ਕਿਲੋ ਦੁੱਧ ਦੀ ਗਾਰੰਟੀ ਲੈ ਜਾ 14 ਦੀ।
13 ਕਿਲੋ ਦੁੱਧ ਮੰਨ ਕੇ ਸੌਦਾ ਕਰ ਸਕਦੇ ਹੋ। ਵੀਰ ਕਹਿੰਦਾ ਮੰਨ ਲਓ ਵੀ ਸੁਬਾਹ ਦੀ ਸੂਈ ਆ, ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ।
ਹਾਂ,
1,10,000 ਚੋਂ ਘਰੇ ਆਇਆ ਬੰਦਾ ਮਾਣ ਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ।
ਵਾਜਬ ਰੇਟ ਵੀਰ ਨੇ 1 ਲੱਖ ਤੇ 10,000। ਬੜੀ ਦੂਜੇ ਨੰਬਰ ਤੇ ਮੱਝ ਦੇਖੀ ਨੇ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਝੋਟੀ ਆ ਭਰਾ ਮੇਰੇ।
ਦੂਜਾ ਸੂਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਛੇਵਾਂ ਦਿਨ ਇਹਨੂੰ ਵੀ ਸੂਈ ਨੂੰ।
ਸੂਈ ਨੂੰ ਵੀਰ ਕਹਿੰਦੇ ਇਹਨੂੰ ਵੀ 6 ਤੋਂ 7 ਦਿਨਾਂ ਦਾ ਸੂਆ ਹੈ।
ਹਾਂ,
ਆਰਡਰ ਕੁਆਲਿਟੀ ਦੋਸਤੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਬਹੁਤ ਚੰਗੀ ਮੈਂ ਆ ਭਰਾ ਮੇਰਾ ਇਹ ਵੀ,
ਖੋਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੱਦ ਕਾਠ ਦੋਨੇ ਮਈਆਂ ਦੇ ਸੇਮ ਨੇ, ਆਮ ਨਾਰਮਲ ਮਈਆਂ ਜਿਹੜੇ ਕੱਦ ਨੇ, ਕੋਈ ਜ਼ਿਆਦਾ ਨਕੱਦੀਆਂ ਨਹੀਂ ਹੈਗੀਆਂ।
ਬਹੁਤ ਚੰਗੀ ਮੈਂ ਆ ਭਰਾ ਮੇਰਾ ਤਾਂ।
ਬਾਕੀ ਦੋਸਤੋ ਪਿੱਠ ਪੁੜੇ ਦੀ ਬਣਤਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਚੰਗੀ ਸਮੀ ਬਲੀ ਜਾਤ ਬਰੀਡ ਵਾਲੀ ਮੱਝ।
ਇਹਦੀ ਮਾਂ ਬੰਦਿਆਂ ਕੋਲੇ ਹੈਗੀ ਆ ਉੱਧਰ ਹਜੇ।
ਆਹ ਮੱਝ ਦਾ ਕਿੰਨਾ ਕੁ ਦੁੱਧ ਚੋਇਆ ਦੂਜੇ ਪਹਿਲੇ ਸੂਏ?
ਇਹ ਮਾਂ ਪਹਿਲਾਂ ਨੇ ਦਿੱਤਾ 14 ਕਿਲੋ ਦੁੱਧ ਮੈਂ ਝੋਟੀ ਥੱਲੇ।
ਪਹਿਲੇ ਸੂਏ ਵੀਰ ਕਹਿੰਦਾ ਵੀ 14 ਕਿਲੋ ਦੁੱਧ ਕੰਡੇ ਵਾਲਾ ਦਿੱਤਾ ਹੋਇਆ।
ਹਾਂ,
ਹਵਾਨੇ ਪੱਖੋਂ ਤੁਸੀਂ ਜੱਜਮੈਂਟ ਤੁਸੀਂ ਨੇੜੇ ਤੋਂ ਕਰ ਸਕਦੇ ਹੋ ਦੋਸਤੋ।
ਥੋੜੀ ਇਹ ਉੱਪਰਾ ਮੰਨਦੀ ਆ ਜਾ ਕੇ ਇੱਧਰ ਆਪਣੇ ਬਣੀ ਥੋੜਾ ਜਿਹਾ ਉੱਪਰਾ ਜਿਹਾ ਮੰਨਦੀ ਆ।
ਤੋਰੇ ਪੱਖੋਂ ਦੋਸਤੋ ਆਪਾਂ ਤੁਹਾਨੂੰ ਮੱਝਾਂ ਦੋਨੇ ਹੀ ਤੋਰ ਕੇ ਦਿਖਾਤੀਆਂ। ਤੋਰੇ ਦੀਆਂ ਬਿਲਕੁਲ ਸਾਫ਼, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਲੱਗੀ ਹੋਈ ਹੈ। ਜਿਵੇਂ ਮੰਨ ਲਓ ਵੀ ਕੰਪੀਟੀਸ਼ਨ ਵਾਲੇ ਮਈਆਂ ਦੇ ਆਰਡਰ ਲੱਗਦੇ ਨੇ, ਇਸ ਤਰ੍ਹਾਂ ਦੇ ਆਰਡਰ ਨੇ ਗਾਵਾਂ ਵਾਲੇ ਆਰਡਰ। ਖੁੱਲੇ ਹਵਾਨੇ ਦੀਆਂ ਧਾਰਾਂ, ਲੈਬ, ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ।
ਲੈ ਬੱਚਾ ਚੱਟਦੀ ਦੇਖ ਲੈ ਬਾਈ, ਅਗਲਾ ਕਹਿੰਦਾ ਮਗਰੋਂ ਬੱਚਾ ਨਹੀਂ ਚੱਟਦੀਆਂ।
ਬੱਚਾ ਚੱਟਦੀ ਦਿਖਾਤੀ, ਬੱਚਾ ਤੁਹਾਨੂੰ ਚੁੰਗਦਾ ਦਿਖਾਤਾ।
ਦੇਖ ਲੈ ਬਈ ਬੱਚਾ ਚੱਟਦੀ।
ਵੀਰੇ ਐਤਕੀ ਕਿੰਨਾ ਦੁੱਧ ਮੰਨ ਕੇ ਲੈ ਲੈ ਜੇ ਕਿਸੇ ਵੀਰ ਨਾਲ?
ਜਾਂ 15 ਕਿਲੋ ਦੁੱਧ ਦੀ ਮੇਰੀ ਗਾਰੰਟੀ ਲੈ ਜੇ ਬੰਦਾ।
ਇਹ 15 ਕਿਲੋ ਦੁੱਧ ਦਊਗੀ, 14 ਮੰਨ ਕੇ ਲੈ ਜਾ ਸਕਦਾ ਵੀਰ।
ਹਾਂ ਹਾਂ ਹਾਂ,
14 ਕਿਲੋ ਮੰਨ ਕੇ ਪਹਿਲੇ ਸੂਏ ਵੀਰ ਕਹਿੰਦਾ 14 ਦਿੱਤਾ ਹੋਇਆ, 12 ਕਿਲੋ ਦੁੱਧ ਵੀਰ ਕਹਿੰਦਾ ਹੁਣ ਕੰਡੇ ਵਾਲਾ ਹਾਜ਼ਰ ਹੋਊਗਾ।
12 ਕਿਲੋ ਦੁੱਧ ਦਾ ਹੁਣ ਵੀ ਹੂੰ ਮੈਂ ਥੱਲੇ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂ,
ਦੋਸਤੋ ਮੱਝਾਂ ਦੋਨੇ ਹੀ ਬਹੁਤ ਸ਼ਾਨਦਾਰ ਨੇ, ਆਰਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਹੈ। ਬੱਤ ਦਾ ਥਣ ਲੱਗਿਆ, ਨਾ ਕੋਈ ਥਣ ਵੱਡਾ ਤੇ ਨਾ ਕੋਈ ਥਣ ਛੋਟਾ। ਵਾਜਬ ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਬਾਹਲੀ ਚੰਗੀ ਮੈਂ ਆ। ਇਹਦਾ ਰੇਟ ਯਾਰ ਇਹ 1.8 ਦੀ ਦੇਵਾਂਗੇ
ਲੱਖ ਤੋਂ ਅੰਦਰ ਹੋਣੀ ਨਹੀਂ, ਬਾਹਰ ਹੀ ਹੋਊ ਲੱਖ।
ਨਾ, ਲੱਖ ਤੋਂ ਅੰਦਰ ਨਹੀਂ, ਬਾਹਰ 1.5 ਦੀ ਦੇ ਦਾਂਗੇ, ਬਾਹਲਾ ਕਰਦਾ ਯਾਰ।
1,05,000 ਦੀ 2 ਨੰਬਰ ਵਾਲੀ ਦੇ ਦਾਂਗੇ, ਪਹਿਲੇ ਨੰਬਰ ਵਾਲੀ 1,10,000 ਦੀ।
ਹਾਂ, ਬਾਹਲੀ ਚੰਗੀ ਝੋਟੀ ਆ, ਬੱਚਾ ਛੱਡਣ ਸਾਰ ਆ ਤੇ ਗਾਲੇ ਪੈ ਗਈ ਝੋਟੀ।
ਕੋਈ ਓਪਰਾ ਨਹੀਂ ਕਰਿਆ ਵੀਰ ਕਹਿੰਦਾ ਆਉਣ ਸਾਰ ਪੱਠੇ ਬੱਚਾ ਛੱਡਣ ਸਾਰ ਗਾਲੇ ਪੈ ਗਈਆਂ, ਬਿਲਕੁਲ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ।
ਹਾਂ, ਆਪਾਂ ਉਹ ਮੈਂ ਲਵਾਂਗੇ ਜਿਹੜੀ ਪੈਰ ਕੱਢ ਕੇ ਖੜੂ।
ਤੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ।
ਹਾਂ, ਆਪਾਂ ਇਹ ਮਾੜੀ ਮੈਂ ਨਹੀਂ ਲੈਂਦੇ ਵੀ ਜਿਹੜੀ ਪੈਰ ਕੱਢ,
ਧਾਰਾਂ ਦੋਸਤੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ, ਕਿਉਂਕਿ ਤੁਸੀਂ ਚੰਗੀ ਪੇਮੈਂਟ ਲਾਉਣੀ ਹੈ, ਤਸੱਲੀ ਕਰਨਾ ਤੁਹਾਡਾ ਆਪਣਾ ਕੰਮ ਹੈ।
ਚਾਹੇ ਬੁੜੀ ਚੋਈ ਜਾਵੇ, ਚਾਹੇ ਕੋਈ ਬੁੜੀ ਕੋਈ ਚੋਈ ਜਾਵੇ, ਚਾਹੇ ਬੰਦਾ ਚੋਈ ਜਾਵੇ, ਮੈਂ ਅਸੀਂ ਦੇਖੋ।
ਆਪਣਾ ਕੰਮ ਕੇਵਲ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਪਸ਼ੂਆਂ ਦੀ ਜਾਣਕਾਰੀ ਦੇਣਾਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਬਿਲਕੁਲ ਐਨ ਪੋਲਾ ਚੋਣਾਗਾ, ਮੁੱਠੀ ਮੁੱਠੀ ਦਾ ਥਣ ਲੱਗਿਆ।
ਦੇਖ ਬਈ ਨਲਕੇ ਵਾਂਗੂ ਲੱਗਦੀ।
ਆਰਡਰ ਕੁਆਲਿਟੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਮਗਰਲਿਆਂ 'ਚ ਵੀ ਮਾਰਦੇ ਵੀਰੇ। ਧਾਰਾਂ ਦੀਆਂ ਬਿਲਕੁਲ ਸਾਫ਼ ਨੇ, ਚਵਾਈ ਦੋਨਾਂ ਦੀ ਪੋਲੀ ਹੈਗੀ, ਕੋਈ ਗਲਤੀ ਨਹੀਂ। ਜੇ ਕੋਈ ਵੀਰ ਘਰੇ ਆ ਕੇ ਸੌਦਾ ਕਰੂਗਾ, ਥੱਲੋਂ ਛੱਡ ਕੇ ਨਹੀਂ ਜਾਂਦਾ, ਉੱਪਰੋਂ ਤੁਹਾਨੂੰ ਮੱਝਾਂ ਤਾਂ ਦੋਸਤੋ ਦੀਂਦੀਆਂ ਨੇ। ਰੇਟ 1,05,000 ਕੀਤਾ, 5000 ਦੀ ਦੇਣੀ ਹੈ।
5000 ਦੀ ਦੇਣੀ ਆ, ਮਾਨ ਤਾਂ ਛੋੜ ਕਰਾਂਗੇ ਬਸ ਬੰਦੇ ਨੂੰ।
ਘਰੇ ਬੰਦਾ ਮਾਨਤਾ ਨਹੀਂ ਹੋਊਗਾ ਵੀਰ ਕਹਿੰਦਾ, ਕੋਈ ਜ਼ਿਆਦਾ ਆਪਾਂ ਮੁੱਲ ਨਹੀਂ ਕੀਤੇ, ਵਾਜਬ ਜਿਹਾ ਰੇਟ ਕੀਤਾ, ਘਰੇ ਬੰਦਾ ਮਾਨਤਾ।
ਹਾਂ, ਜਿੱਦਾਂ ਕਹੀ ਜਾਵੇ ਅਗਲਾ 95 ਦੀ ਲੈ ਲਾ, 96 ਦੀ ਲੈ ਲਾ, ਉਹ ਕੰਮ ਨਹੀਂ ਹੈਗਾ ਆਪਣੇ ਕੋਲ, ਲੱਖੋਂ ਪਰੇ ਹੋ।
ਬਿਲਕੁਲ ਐਨ ਸ਼ਾਨਦਾਰ ਟੌਪ ਕੁਆਲਿਟੀ ਦੀਆਂ ਮੱਝਾਂ ਨੇ, ਘਰੇ ਚੋ ਕੇ ਚੰਗੀ ਤਰ੍ਹਾਂ ਤਸੱਲੀ ਕਰ ਸਕਦੇ ਹੋ ਵੀਰ ਦੇ।
ਕਿਉਂਕਿ ਵੀਰ ਦਾ ਵੀ ਵਪਾਰ ਦਾ ਕੰਮ ਹੈ, ਚੰਗੀ ਪੇਮੈਂਟ ਲਾ ਕੇ ਵੀਰ ਲੈ ਕੇ ਆਇਆ। ਧਾਰਾਂ
ਹਜੇ 15 ਮਿੰਟ ਹੀ ਹੋਏ ਨੇ ਆਪਣੇ ਘਰੇ ਆਏ ਨੂੰ ਭਰਾ, ਉਹ ਕੰਮ ਨਹੀਂ ਕਰਿਆ ਵੀ ਆਪਾਂ ਵੀ।
15 ਮਿੰਟ ਹੋਏ ਨੇ ਵੀਰ ਕਹਿੰਦੇ ਭਾਰ ਬੋਝ ਦੀ ਆਪਣੀ ਗਾਰੰਟੀ ਹੋਊਗੀ ਮੱਝਾਂ ਤੋਂ ਹੀ ਤੇ ਮਾਰਦੀ ਕਰਦੀ ਦੀ, ਮਾਰਦੀ ਕਰਦੀ ਦੀ।
ਹਾਂ, ਭਾਰ ਦੀ ਹੂ, ਥਣਾ ਦੀ ਹੂ। ਹਾਂ, ਆਹ ਦੇਖਾ ਮੈਂ ਪੈਰ ਕੀ ਪੱਟੇ ਆਪਣੀਆਂ ਨੇ।
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਮੈਂਹ ਗਾਲੇ ਪੈ ਗਈ, ਸ਼ਾਂਤ ਸੀਲ ਠੰਡੇ ਸੁਭਾਅ ਦੀ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਤਾ। ਚੰਗੀ ਤਰ੍ਹਾਂ ਨਿਰਖ ਪਰਖ ਕਰਨਾ ਤੁਹਾਡਾ ਆਪਣਾ ਕੰਮ ਹੈ। ਵੀਰ ਲਖਵਿੰਦਰ ਕੋਲੇ ਖੜੀਆਂ ਦੋਨੇ ਮੱਝਾਂ ਟੌਪ ਕੁਆਲਿਟੀ ਦੀਆਂ, ਤਾਜ਼ੀਆਂ ਸੂਈਆਂ ਹੋਈਆਂ, ਇੱਕ ਮਗਰ ਕੱਟੀ ਹੈ ਦੋਸਤੋ, ਇੱਕ ਮਗਰ ਕੱਟਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦ ਕਰ ਸਕਦੇ ਹੋ। ਵੀਰ ਦਾ ਮੋਬਾਈਲ ਨੰਬਰ 7508883132, ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ।
ਆਹ ਆਪਾਂ ਚੋਕੀ ਦਿਖਾ ਦਿੰਦੇ ਭਰਾ ਮੇਰੇ, ਮੈਂ ਖੜ ਜਾ।
ਆਹ ਦੋਸਤੋ ਤੁਹਾਨੂੰ ਲੈਬ ਚਵਾਈ ਕਰਕੇ ਦਿਖਾਤੀ ਮੱਝ ਦੀ ਸਾਰੀ ਦੀ ਸਾਰੀ, ਮੋਹਲਿਆਂ ਚੋਂ ਵੀ ਹੋਰ ਚੋਦੇ ਵੀਰੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਬੇਝਿਜਕ ਹੋ ਕੇ ਵੀਰ ਦੇ ਘਰੋਂ ਮੰਗਾ ਸਕਦੇ ਹੋ। ਭਾਰ ਬੋਝ ਦੀ ਵੀਰ ਕਹਿੰਦਾ ਮਾਰਦੀ ਕਰਦੀ ਦੀ ਗਾਰੰਟੀ ਹੋਊ, ਭੂਰ ਛਿੱਟੇ ਦੀ ਗਾਰੰਟੀ ਹੋਊ। ਬਾਕੀ ਮੱਝ ਤੁਹਾਡੇ ਸਾਹਮਣੇ ਆ ਸਕਰੀਨ ਤੇ, ਕਿਉਂਕਿ ਵੀਰ ਦਾ ਵੀ ਵਪਾਰ ਦਾ ਕੰਮ ਆ ਦੋਸਤੋ, ਪੇਮੈਂਟ ਲਾ ਕੇ ਵੀਰ ਲੈ ਕੇ ਆਉਂਦਾ ਗਾ। ਵਾਜਬ ਰੇਟ ਕੀਤੇ ਨੇ ਦੋਨੇ ਮਈਆਂ ਦਾ, ਕੋਈ ਵੀਰ ਨੇ 1,20,000 ਨਹੀਂ ਮੰਗਿਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਤਸੱਲੀ ਕਰ ਸਕਦੇ।
ਦੇਖ ਲੈ ਬਾਈ,
ਆਹ ਦੇਖ ਸਕਦੇ ਹੋ ਦੋਸਤੋ, ਵੀਰ ਨੇ ਕੋਈ ਝੂਠ ਨਹੀਂ ਮਾਰਿਆ। ਸੁਬਾਹ ਦੀ ਵੀਰ ਕਹਿੰਦੇ ਚਵਾਈ ਹੋਈ ਹੋਈ ਹੈ, ਸ਼ਾਮ ਦੀ ਚਵਾਈ ਹੋਣ ਵਾਲੀ ਸੀ, ਆਪਾਂ ਤੁਹਾਨੂੰ ਕਰਕੇ ਦਿਖਾਤੀ। ਬੱਚੇ ਲੱਗੇ ਹੋਏ ਸੀ ਮੱਝਾਂ ਦੇ, ਬਿਲਕੁਲ ਕਿਲੋ 1.5 ਕਿਲੋ ਦੁੱਧ ਵੀਰ ਕਹਿੰਦਾ ਬੱਚੇ ਨੂੰ ਛੱਡਤਾ।
ਆਹ ਦੇਖ ਲੈ ਬੱਚੇ ਨੂੰ ਛੱਡ ਤੱਕ ਕਿਲੋ ਜੇ ਦੁੱਧ 2 ਕਿਲੋ। ਹਾਂ, 5 ਕਿਲੋ ਦੁੱਧ ਮੰਨ ਲਓ ਆ ਭਰਾ ਮੇਰੇ, ਹਜੇ 5 ਕਿਲੋ ਦੁੱਧ ਮੰਨ ਕੇ ਵੀ ਲੈ ਲਿਆ ਅਗਲਾ ਬਾਹਰ ਵੀ ਦੇਖ ਲਾ।
ਜੇ ਕਿਸੇ ਮੇਰੇ ਵੀਰ ਦੀ ਸਮਝ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।